ਅੱਜ ਡਾਕਟਰ ਆਜ਼ਾਦ ਭਈਆ ਫਰੂਖਾਬਾਦ ਤੋਂ ਚੱਲੇ ਹੋਏ ਆ ਹੱਜ ਦੇ ਲਈ ਪੈਦਲ ਯਾਤਰਾ ਤੇ। ਅੱਲਾਹ ਤਾਲਾ ਦਾ ਬੜਾ ਸ਼ੁਕਰ ਹੈ ਕਿ ਇਹ ਬਹੁਤ, ਜਦੋਂ ਦੇ ਪੰਜਾਬ ਦੇ ਵਿੱਚ ਇਹ ਆਏ ਆ ਤੇ ਮੇਰੇ ਰਸਤੇ 'ਚ ਵੀ ਇਹਨਾਂ ਨਾਲ ਗੱਲ ਹੋਈ ਤੇ ਬਹੁਤ ਖੁਸ਼ ਸੀ ਪੰਜਾਬ ਦੇ। ਇਹਨਾਂ ਨੇ ਦੱਸਿਆ ਕਿ ਪੰਜਾਬ ਦੇ ਲੋਕ ਬਹੁਤ ਹੀ ਜ਼ਿਆਦਾ ਮੇਰੇ ਨਾਲ, ਮੈਨੂੰ ਪਿਆਰ ਮਿਲਿਆ, ਪੰਜਾਬ ਦੇ ਲੋਕਾਂ ਨੇ ਮੈਨੂੰ ਬਹੁਤ ਹੀ ਪਿਆਰ ਦਿੱਤਾ, ਹਰ ਕੌਮ ਦੇ ਬੰਦੇ ਨੇ ਪਿਆਰ ਦਿੱਤਾ। ਤੇ ਇਹ ਮੱਕੇ ਸ਼ਰੀਫ ਪਹੁੰਚੂਗੇ ਮਈ ਮਹੀਨੇ ਦੇ, ਤਕਰੀਬਨ ਮਈ ਦੇ ਵਿੱਚ, ਤੇ 9000 ਕਿਲੋਮੀਟਰ ਪਊਗਾ। ਤੇ ਅੱਜ ਸਾਡੀ ਰਿਕੁਐਸਟ ਤੇ ਇਹ ਫਗਵਾੜਾ ਇਹਨਾਂ ਨੇ ਸਟੇ ਕੀਤੀ ਹੈ, ਨਹੀਂ ਤਾਂ ਇਹਨਾਂ ਨੇ ਅੱਗੇ ਜਲੰਧਰ ਚਲੇ ਜਾਣਾ ਸੀਗਾ ਅੱਜ ਹੀ। ਤੇ ਫਗਵਾੜਾ ਵਾਸੀਆਂ ਦੇ ਲਈ ਮੈਂ ਸਾਰੇ ਮੁਸਲਿਮ ਭਾਈਚਾਰੇ ਨੂੰ ਮੈਨੂੰ ਅਪੀਲ ਹੈ ਕਿ ਜਿਹਨੇ ਵੀ ਇਹਨਾਂ ਨੂੰ ਮਿਲਣਾ ਹੋਵੇ ਜਾਂ ਦੁਆ ਕਰਵਾਉਣੀ ਹੋਣ ਤੇ ਜਾਮਾ ਮਸਜਿਦ ਫਗਵਾੜਾ ਹੈ, ਉਹ ਆ ਕੇ ਇਹਨਾਂ ਨੂੰ ਮਿਲ ਸਕਦੇ ਆ। ਤੇ ਅੱਜ ਰਾਤ ਤੱਕ ਇੱਥੇ, ਸਵੇਰੇ ਇਹਨਾਂ ਨੇ ਇਨਸ਼ਾਅੱਲਾ ਇੱਥੋਂ ਚਲੇ ਜਾਣਾ। ਤੇ ਇਹ ਉੱਥੇ ਜਾ ਕੇ ਅੱਲਾ ਦੇ ਦਰਬਾਰ ਦੇ ਵਿੱਚ ਇੰਡੀਆ ਦੇ ਲਈ, ਭਾਰਤ ਦੇ ਲਈ, ਭਾਰਤ ਦੀ ਖੁਸ਼ਹਾਲੀ ਲਈ, ਤਰੱਕੀ ਲਈ, ਭਾਈਚਾਰੇ ਲਈ ਦੁਆ ਕਰਨਗੇ ਕਿ ਸਾਡਾ ਭਾਈਚਾਰਾ ਬਣਿਆ ਰਹੇ ਤੇ ਸਾਡਾ ਦੇਸ਼ ਤਰੱਕੀ ਕਰ।